ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਪ੍ਰਾਈਸ ਨੇਗੇ ਜਿਹੜੇ ਨਾਲ ਹੁੰਦੇ ਮੈਂਸ਼ਨ ਕੀਤੇ ਹੋਏ ਨੇਗੇ। ਅੱਜ ਆਪਾਂ ਲੈ ਕੇ ਆਏਂਗੇ ਮਲ ਕਾਟਨ ਦੇ ਸੂਟ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਪਲੱਸ ਦੁਪੱਟਾ ਸੂਟ ਨੇਗੇ। ਜਿੱਦਾਂ ਕਿ ਫਰਸੀ ਸਲਵਾਰਾਂ ਦਾ ਟ੍ਰੈਂਡ ਚੱਲ ਰਿਹਾ ਹੈਗਾ, ਤੁਸੀਂ ਇਹ ਸੂਟਾਂ ਤੇ ਜ਼ਰੂਰ ਰੈਡੀ ਕਰਵਾ ਸਕਦੇ ਹੋਗੇ। ਇਹ ਫੈਬਰਿਕ, ਇਹ ਪ੍ਰਿੰਟ ਡਿਜ਼ਾਈਨ ਤੇ ਫਰਸੀ ਸਲਵਾਰ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਲੱਗੂਗੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਬਿਲਕੁਲ ਮਲ ਕਾਟਨ ਹੈਗੀ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਲਓ ਜੀ, ਇਸ ਤਰ੍ਹਾਂ ਇਹ ਰਹੇਗੀ ਜੀ ਸ਼ਰਟ। ਇਹਨੂੰ ਤੁਸੀਂ ਮਤਲਬ ਇਹ ਰਹੂਗੀ ਸ਼ਰਟ ਰਹੂਗੀ, ਇਹ ਵਾਲੀ ਰਹੂਗੀ ਬਾਟਮ। ਬਹੁਤ ਜ਼ਿਆਦਾ ਸੋਹਣੀ ਮਲ ਕਾਟਨ ਹੈ, ਪਾਕਿਸਤਾਨੀ ਕਾਟਨ ਤੇ ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾਓ ਇਹਨਾਂ ਸੂਟਾਂ ਨੂੰ, ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਬਾਕੀ ਜੇ ਤੁਸੀਂ ਸਾਡੇ ਕੋਲ ਰੈਡੀ ਕਰਵਾਓਗੇ ਤਾਂ ਇਹ ਸੂਟਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆਪਾਂ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਜਿਹੜਾ ਦੁਪੱਟਾ ਹੈਗਾ, ਇੱਕ ਦੁਪੱਟਾ ਮੈਂ ਤੁਹਾਨੂੰ ਸਿਰਫ ਖੋਲ ਕੇ ਦਿਖਾ ਦਿੰਨੀ ਹੈਗੀ। 2.5 ਮੀਟਰ ਦਾ ਦੁਪੱਟਾ ਰਹੇਗਾ, 44 ਇੰਚ ਪਣਾ ਹੈ ਦੁਪੱਟੇ ਦਾ ਤੇ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਮਤਲਬ ਖੁੱਲਾ ਡੁੱਲਾ। ਲਓ ਜੀ, ਦੇਖੋ, ਬਹੁਤ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਹੈਗਾ। ਇਹ ਨਹੀਂ ਹੈਗਾ ਵੀ ਇਹ ਛੋਟੇ ਦੁਪੱਟੇ ਨੇਗੇ, ਲੈਂਥ ਵੀ ਇਹਨਾਂ ਦੀ ਕਾਫੀ ਜ਼ਿਆਦਾ ਹੈਗੀ, ਬਹੁਤ ਜ਼ਿਆਦਾ ਲੈਂਥ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਿਲਕੁਲ ਮਲ ਕਾਟਨ ਹੈ, ਫਾਈਨ ਹੈ। ਇੱਕ ਵਾਰ ਦੁਪੱਟਾ ਜਿਹੜਾ ਵਾਸ਼ ਕਰ ਲਿਓ। ਲਓ ਜੀ, ਪਹਿਲਾ ਸੂਟ ਇਹ ਸੀਗਾ। ਸਿਰਫ ਮੈਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਦਿਖਾਉਂਗੀ, ਸਾਰੇ ਦੁਪੱਟੇ ਹੀ ਅਸੀਂ ਚੈੱਕ ਕਰਕੇ ਲੈ ਕੇ ਆਏਂਗੇ। ਲੈਂਥ ਵਜੋਂ ਤੇ ਮਤਲਬ ਚੌੜਾਈ ਵਜੋਂ ਬਹੁਤ ਖੁੱਲੇ ਡੁੱਲੇ ਦੁਪੱਟੇ ਨੇਗੇ। ਲਓ ਜੀ, ਇਹਦਾ ਤੁਸੀਂ ਮਤਲਬ ਪੀਸ ਕੱਟ ਕੇ ਡਿਜ਼ਾਈਨ ਵਗੈਰਾ ਤੁਸੀਂ ਇੱਥੇ ਵੀ ਬਣਾ ਸਕਦੇ ਹੋ। ਫਰਸੀ ਸਲਵਾਰ ਬਣਾਓਗੇ ਤਾਂ ਬਹੁਤ ਜ਼ਿਆਦਾ ਸੋਹਣੀ ਲੱਗੂਗੀ। ਸਪੈਸ਼ਲ ਫਰਸੀ ਸਲਵਾਰਾਂ ਵਾਲਾ ਇਹ ਫੈਬਰਿਕ ਹੈ। ਇਹ ਆਮ ਨਾਰਮਲ ਜਿੱਦਾਂ ਕਾਟਨ ਆਉਂਦੀ ਹੈ ਦੁਪੱਟਿਆਂ ਵਾਲੀ, ਉਹ ਵਾਲਾ ਫੈਬਰਿਕ ਨਹੀਂ ਹੈਗਾ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਫੈਬਰਿਕ ਹੈ। ਤੇ ਪ੍ਰਾਈਸ ਇਹਦਾ ਰਹੇਗਾ ਜੀ 1300 ਪਲੱਸ ਸ਼ਿਪਿੰਗ ਹੈ। ਇਹਦੇ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ ਵੀ ਕਿਹੜੇ ਕਿਹੜੇ ਅਵੇਲੇਬਲ ਨੇ ਆਪਣੇ ਕੋਲੇ। ਤੇ ਸੈਕਿੰਡ ਕਲਰ ਇਹਦਾ ਦੇਖੋ ਜੀ, ਸੇਮ ਹੀ ਹੈਗਾ ਤੇ ਨਾਲ ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਸੇਮ, ਕਾਫੀ ਜ਼ਿਆਦਾ ਦੁਪੱਟਾ ਸੋਹਣਾ ਹੈਗਾ। ਤੇ ਇਹ ਵਾਲੀ ਰਹੇਗੀ ਸ਼ਰਟ। ਸ਼ਰਟ ਦਾ ਫੈਬਰਿਕ ਤਾਂ ਬਹੁਤ ਜ਼ਿਆਦਾ ਗੁੱਡ ਹੈਗਾ, ਬਹੁਤ ਸੌਫਟ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਬਣੂਗੀ ਸ਼ਰਟ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, 45, 46, 47 ਤੱਕ ਇਹ ਲੈਂਥ ਹੈਗੀ ਹੈਗੀ, ਤੁਸੀਂ ਰੈਡੀ ਕਰਵਾ ਸਕਦੇ ਹੋ।
ਇਹ ਵਾਲੀ ਹੈਗੀ ਹੈ ਜੀ ਬਾਟਮ। ਬਾਟਮ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਹੈ। ਤੁਸੀਂ ਰੂਟੀਨ ਚ ਵੀਅਰ ਕਰਨੇ ਨੇਗੇ ਸੂਟ ਰੈਗੂਲਰ, ਤੁਸੀਂ ਕੋਈ ਵੀ ਜੌਬ ਵਗੈਰਾ ਕਰਦੇ ਹੋਗੇ ਜਿੱਦਾਂ ਵੀ ਹੈ ਨਾ, ਤੁਹਾਨੂੰ ਚਾਹੀਦੇ ਹੋਣ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਟਰਾਈ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਲਓ ਜੀ, ਇੱਥੇ ਤੁਸੀਂ ਮਤਲਬ ਇੱਦਾਂ ਫਰੋਜ਼ੀ ਕਲਰ ਦੀ ਲੇਸਿਸ ਵਗੈਰਾ ਲਗਾ ਸਕਦੇ ਹੋ ਜਾਂ ਫਿਰ ਪਾਈਪਿੰਗ। ਜ਼ਿਆਦਾਤਰ ਡਿਜ਼ਾਈਨ ਹੈ ਜਿਹੜਾ ਬਾਟਮ ਦੇ ਵਿੱਚੋਂ ਤੁਸੀਂ ਦੇ ਸਕਦੇ ਹੋਗੇ, ਕਿਉਂਕਿ ਬਾਟਮ ਦੇ ਵਿੱਚੋਂ ਡਿਜ਼ਾਈਨ ਨਾਲ ਇਹ ਸੂਟ ਕਾਫੀ ਜ਼ਿਆਦਾ ਸੋਹਣਾ ਰੈਡੀ ਹੁੰਦਾ। ਸਕਰੀਨਸ਼ਾਟ ਲਈ ਜਾਇਓ ਤੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਹੈਗਾ ਫਰੋਜ਼ੀ ਤੇ ਇਹਦਾ ਦੁਪੱਟਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਸ ਤਰ੍ਹਾਂ ਇਹ ਵਾਲੀ ਰਹੇਗੀ ਜੀ ਸ਼ਰਟ ਰਹੂਗੀ ਇਹ ਵਾਲੀ। ਸੇਮ ਮੈਂ ਤੁਹਾਨੂੰ ਖੋਲ ਕੇ ਦਿਖਾਤੀ, ਇੱਕ ਵਾਰ ਚਲੋ ਇਹ ਵੀ ਦਿਖਾ ਦਿੰਦੇ ਆਂਗੇ। ਲਓ ਜੀ, ਦੇਖੋ, ਐ ਨਾ ਫਿਰ ਤੁਸੀਂ ਮੇਰੇ ਤੋਂ ਫੋਟੋਆਂ ਮੰਗੀ ਜਾਂਦੇ ਹੋਗੇ, ਫੋਟੋ ਭੇਜਣ ਦਾ ਸੌਰੀ ਹਨਾ, ਇੰਨਾ ਟਾਈਮ ਨਹੀਂ ਹੁੰਦਾ ਮੈਂ ਤੁਹਾਨੂੰ ਕੱਲੇ ਕੱਲੇ ਸੂਟ ਦੀ ਫੋਟੋ ਭੇਜਾਂ। ਤੁਸੀਂ ਵੀਡੀਓ ਹੀ ਧਿਆਨ ਨਾਲ ਦੇਖਿਆ ਕਰੋ, ਜਿੰਨਾ ਵੀਡੀਓ ਦੇ ਵਿੱਚ ਕਲੀਅਰ ਚੀਜ਼ ਦਿਖਦੀ ਹੈ ਹਨਾ, ਨਹੀਂ ਦਿਖਦੀ ਹੈਗੀ, ਕਿਉਂਕਿ ਵੀਡੀਓ ਦੇ ਵਿੱਚ ਸਟੱਫ ਕੁਆਲਿਟੀ ਸਾਰਾ ਮਤਲਬ ਪ੍ਰਿੰਟ ਵਗੈਰਾ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਦੱਸਿਆ ਜਾਂਦਾ ਹੈਗਾ। ਲਓ ਜੀ, ਇਦਾਂ ਇਹ ਵਾਲੀ ਰਹੇਗੀ ਬਾਟਮ। ਤੇ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ, ਬਹੁਤ ਲਿਮਟਿਡ ਜਿਹਾ ਸਟਾਕ ਹੈਗਾ। ਸੋਹਣੇ ਸੋਹਣੇ ਪ੍ਰਿੰਟ ਆਪਾਂ ਲੈ ਕੇ ਆਏ ਸੀਗੇ ਜਿੰਨੇ ਕੁ ਆਪਾਂ ਨੂੰ ਮਿਲੇ, ਤੇ ਇਦਾਂ ਤਾਂ ਹੋਰ ਵੀ ਸੀਗੇ ਪ੍ਰਿੰਟ ਪਰ ਸਾਨੂੰ ਨਹੀਂ ਸੋਹਣੇ ਲੱਗੇ ਹੈਗੇ ਉਹ ਵਾਲੇ। ਲਓ ਜੀ, ਤੇ ਹੁਣ ਆਪਾਂ ਚੱਲਦੇ ਹਾਂ ਇਹਨਾਂ ਦੇ ਨੈਕਸਟ ਪ੍ਰਿੰਟ ਵੱਲ। ਪਹਿਲੇ ਪ੍ਰਿੰਟ ਦੇ ਹੈਗੇ ਸੀਗੇ ਤਿੰਨ ਸੂਟ ਸੀਗੇ। ਨੈਕਸਟ ਪ੍ਰਿੰਟ ਤੁਸੀਂ ਦੇਖੋ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈ। ਦੁਪੱਟਾ ਸੇਮ ਹੀ ਰਹੂਗਾ ਇਹਦਾ, ਦੁਪੱਟਾ ਮੈਂ ਤੁਹਾਨੂੰ ਜ਼ਰੂਰ ਖੋਲ ਕੇ ਦਿਖਾਉਂਗੀ। ਤੇ ਇਦਾਂ ਹਨਾ ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ, ਤੁਸੀਂ ਸ਼ਰਟ ਚੈੱਕ ਕਰ ਸਕਦੇ ਹੋਗੇ। ਤੇ ਬਾਕੀ ਇਹ ਵਾਲੀ ਰਹੇਗੀ ਜੀ ਬਾਟਮ। ਤੇ ਸਟੱਫ ਬਹੁਤ ਜ਼ਿਆਦਾ ਸੋਹਣਾ ਇਹਦਾ ਵੀ, ਮਲ ਕਾਟਨ ਹੈ ਵੀ। ਤੇ ਮਲ ਕਾਟਨ ਦੇ ਵਿੱਚ ਆਪਾਂ ਸੂਟ ਲੈ ਕੇ, ਮਲ ਕਾਟਨ ਦਾ ਬਸ ਇਹ ਹੁੰਦਾ ਵੀ ਆਕੜਿਆ ਜਿਹਾ ਨਹੀਂ ਹੁੰਦਾ, ਸਟੱਫ ਸੌਫਟ ਹੁੰਦਾ ਹੈਗਾ ਮਲ ਕਾਟਨ ਦਾ। ਤੇ ਇਦਾਂ ਇਹ ਵਾਲੀ ਰਹੇਗੀ ਜੀ ਬਾਟਮ। ਬਾਟਮ ਵੀ ਹੈਗੀ ਆ ਜਿਹੜੀ ਇਹ ਮਲ ਕਾਟਨ ਦੀ ਹੈਗੀ। ਤੇ ਲੋ ਜੀ, ਪ੍ਰਿੰਟਿੰਗ ਡਿਜ਼ਾਈਨ ਇਹਨਾਂ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਇਹ ਸੂਟਾਂ ਦੀ। ਤੇ ਪਲੱਸ ਹੈਗਾ ਜੀ ਕਾਟਨ ਦਾ, ਮਲ ਕਾਟਨ ਦਾ ਹੀ ਦੁਪੱਟਾ ਹੈਗਾ ਤੇ ਬਹੁਤ ਜ਼ਿਆਦਾ ਸੌਫਟ ਕਾਟਨ ਹੈਗੀ। ਇਦਾਂ ਦੇਖੋ ਇਹ ਡਿਜ਼ਾਈਨ ਹੋਇਆ ਹੋਇਆ ਹੈਗਾ ਤੇ ਬਹੁਤ ਜ਼ਿਆਦਾ ਖੁੱਲਾ ਡੁੱਲਾ, ਮਤਲਬ 2.5 ਮੀਟਰ ਦਾ ਦੁਪੱਟਾ ਹੈਗਾ ਤੇ 44 ਇੰਚ ਪਣਾ, ਬਹੁਤ ਖੁੱਲਾ ਡੁੱਲਾ ਦੁਪੱਟਾ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਿੰਟਿੰਗ ਵੀ ਮਤਲਬ ਦੁਪੱਟੇ ਦੀ ਕਾਫੀ ਜ਼ਿਆਦਾ ਸੋਹਣੀ ਹੈਗੀ, ਦੇਖੋ ਜੀ। ਤੇ ਇਹਦੇ ਵਿੱਚ ਦੋ ਕਲਰ ਸੀਗੇ ਸਿਰਫ, ਜਿਹੜਾ ਦੂਜਾ ਸ਼ੇਡ ਹੈ, ਪਹਿਲਾ ਸ਼ੇਡ ਹੈਗਾ ਗਾ ਬਲੂ ਸੀਗਾ ਤੇ ਦੂਜਾ ਸ਼ੇਡ ਹੈਗਾ ਗਾ ਵਾਈਨ ਹੈਗਾ। ਤੇ ਕਲਰ ਦੋਨੋਂ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਇਸ ਤਰ੍ਹਾਂ ਇਹ ਵਾਲੀ ਰਹੇਗੀ ਜੀ ਬਾਟਮ ਤੇ ਇਹ ਵਾਲਾ ਸੇਮ ਸੇਮ ਰਹੇਗੀ ਜੀ, ਇਹ ਵਾਲੀ ਰਹੇਗੀ ਜੀ ਸ਼ਰਟ। ਤੁਸੀਂ ਦੇਖ ਸਕਦੇ ਹੋਗੇ ਸ਼ਰਟ ਕਿੰਨੀ ਜ਼ਿਆਦਾ ਸੋਹਣੀ ਹੈਗੀ ਤੇ ਪਲੱਸ ਇਹਦੇ ਨਾਲ ਸੇਮ ਉਦਾਂ ਹੀ ਰਹੇਗੀ ਬਾਟਮ। ਤੁਸੀਂ ਬਾਟਮ ਚੈੱਕ ਕਰ ਸਕਦੇ ਹੋਗੇ। ਲਓ ਜੀ, ਪਲੱਸ ਦੁਪੱਟਾ। ਤੇ ਇਹ ਵਾਲੇ ਮਤਲਬ ਸੂਟ ਸਾਨੂੰ ਬਹੁਤ ਅਸੀਂ ਕਾਫੀ ਟਾਈਮ ਤੋਂ ਲੱਭ ਰਹੇ ਸੀਗੇ ਵੀ ਸੋਹਣੇ ਸੋਹਣੇ ਡਿਜ਼ਾਈਨ ਹੋਣ ਵੀ ਅਸੀਂ ਲੈ ਕੇ ਜਾਈਏ, ਕਿਉਂਕਿ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਕਿਉਂਕਿ ਉਹਨਾਂ ਨੇ ਫਰਸੀ ਸਲਵਾਰਾਂ ਨਾਲ ਰੈਡੀ ਕਰਵਾਉਣੇ ਸੀਗੇ ਸੂਟ ਤੇ ਲੈ ਕੇ ਜਿਹੜੀਆਂ ਭੈਣਾਂ ਦੀ ਡਿਮਾਂਡ ਸੀਗੀ, ਤਾਂ ਆਪਣਾ ਫਾਸਟਲੀ ਆਰਡਰ ਕਰਕੇ ਭੈਣੋ ਸੂਟ ਰਖਵਾ ਸਕਦੇ ਹੋ। ਤੁਸੀਂ ਇਹਦੇ ਵਿੱਚ ਤਿੰਨ ਸੂਟ ਵੀ ਲੈ ਸਕਦੇ ਹੋਗੇ, ਕਿਉਂਕਿ ਤਿੰਨ ਸੂਟਾਂ ਦੇ ਡਿਜ਼ਾਈਨ ਇਹਦੇ ਵਿੱਚ ਸਾਰੇ ਅਲੱਗ-ਅਲੱਗ ਨੇਗੇ। ਹੁਣ ਇਹ ਮਤਲਬ ਤੀਜਾ ਡਿਜ਼ਾਈਨ ਹੈਗਾ, ਦੇਖੋ ਇਹਦਾ ਅਲੱਗ ਉਹ ਆ ਗਿਆ ਪ੍ਰਿੰਟ। ਲਓ ਜੀ, ਸੇਮ ਸਟੱਫ ਰਹੇਗਾ ਮਲ ਕਾਟਨ। ਸੇਮ ਸਟੱਫ ਰਹੇਗਾ ਜੀ, ਮਲ ਕਾਟਨ ਹੈ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ ਤੇ ਬਹੁਤ ਫਾਈਨ ਸਟੱਫ ਹੈਗਾ ਇਹ ਵੀ ਸੇਮ। ਤੇ ਤੁਸੀਂ ਇਹ ਸੂਟ ਮੰਗਵਾ ਕੇ ਦੇਖਿਓ, ਜਰੂਰ ਟਰਾਈ ਕਰਿਓ, ਤੁਹਾਨੂੰ ਸਟੱਫ ਦਾ ਪਤਾ ਲੱਗੂਗਾ ਵੀ ਇੰਨਾ ਕੁ ਜ਼ਿਆਦਾ ਸੌਫਟ ਹੈਗਾ। ਦੁਪੱਟਿਆਂ ਵਾਲੇ ਸੂਟ ਤਾਂ ਦੇਖੋ ਮਤਲਬ ਬਹੁਤ ਹੁੰਦੇ ਨੇਗੇ, ਪਰ ਇਦਾਂ ਦੀ ਕਾਟਨ ਵਾਲੇ ਨਹੀਂ ਹੁੰਦੇ। ਥੋੜੀ ਜਿਹੀ ਆਪਾਂ ਵਧੀਆ ਵਾਲੀ ਕਾਟਨ ਲੈ ਕੇ ਆਏ ਆਂਗੇ। ਲਓ ਜੀ, ਇਹ ਵਾਲੀ ਰਹੇਗੀ ਜੀ ਸ਼ਰਟ, ਇਹ ਵਾਲੀ ਰਹੇਗੀ ਬਾਟਮ ਤੇ ਦੁਪੱਟਾ ਇਹਦੇ ਨਾਲ ਮੈਂ ਦੱਸ ਦਿੰਨੀ ਆ ਵੀ ਕਿੱਦਾਂ ਰੈਡੀ ਹੋਇਆ ਹੋਇਆ ਹੈਗਾ। ਲਓ ਜੀ, ਬਹੁਤ ਜ਼ਿਆਦਾ ਸੌਫਟ ਦੁਪੱਟਾ ਹੈਗਾ। ਜਿੰਨਾ ਮੈਂ ਤੁਹਾਨੂੰ ਸਹੀ ਵੀਡੀਓ 'ਚ ਜੋ ਦੱਸ ਰਹੀ ਹਾਂ ਹਨਾ, ਉਹੀ ਤੁਹਾਡੇ ਘਰ ਤੱਕ ਆਊਗਾ। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ ਦੁਪੱਟੇ ਤੇ, ਤੁਸੀਂ ਦੇਖ ਸਕਦੇ ਹੋਗੇ। ਦੁਪੱਟੇ ਨੇਗੇ ਜਿਹੜੇ ਬਹੁਤ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇਗੇ, ਬਹੁਤ ਜ਼ਿਆਦਾ ਖੁੱਲੇ ਦੁਪੱਟੇ ਨੇਗੇ ਇਸ ਤਰ੍ਹਾਂ, ਤੇ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ। ਮੇਜ਼ਰਮੈਂਟ ਤੁਹਾਡਾ ਸਹੀ ਹੋਣਾ ਚਾਹੀਦਾ, ਪਰਫੈਕਟ ਸੂਟ ਐਨ ਓਕੇ ਬਣਾ ਕੇ ਦਵਾਂਗੇ ਤੁਹਾਨੂੰ। ਇਹਦੇ ਵਿੱਚ ਹੈਗੇ ਨੇਗੇ ਆਪਣੇ ਕੋਲੇ ਤਿੰਨ ਕਲਰ ਹੋਰ ਨੇਗੇ, ਚਾਰ ਕਲਰਾਂ ਦਾ ਚਾਰਟ ਸੀਗਾ। ਤੇ ਲਓ ਜੀ, ਨੈਕਸਟ ਆ ਜਾਊਗਾ ਜੀ ਮਸਟਰਡ ਸ਼ੇਡ ਆ ਜਾਊਗਾ, ਇਹਦੇ ਵਿੱਚ ਹੀ ਸੇਮ ਪ੍ਰਿੰਟ ਹੈਗਾ ਤੇ ਸੇਮ ਹੀ ਬਾਟਮ, ਸੇਮ ਦੁਪੱਟਾ ਤੇ ਬਹੁਤ ਜ਼ਿਆਦਾ ਸੌਫਟ ਹੈਗਾ ਦੁਪੱਟਾ ਵੀ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਰਹੇਗੀ ਜੀ ਸ਼ਰਟ ਰਹੇਗੀ। ਲਓ ਜੀ, ਠੀਕ ਹੈ ਜੀ। ਪ੍ਰਾਈਸ ਮੈਂ ਦੱਸ ਚੁੱਕੀ ਹਾਂ ਕਿ ਪ੍ਰਾਈਸ ਸੇਮ ਹੈਗਾ 1300। ਲਓ ਜੀ, ਨੈਕਸਟ ਸੂਟ ਇਹਦੇ ਵਿੱਚ ਹੈਗਾ ਬਲੈਕ, ਸਿਰਫ ਇੱਕ ਇੱਕ ਸੂਟ ਹੈਗਾ। ਆਰਡਰ ਹੈ ਜਿਹੜੇ ਆਪਣੇ ਫਾਸਟਲੀ ਕਰ ਦਿਓ। ਲਓ ਜੀ, ਲਓ ਜੀ, ਬਲੈਕ ਸੂਟ ਹੈਗਾ, ਫਿਰ ਇਹਦੇ ਨਾਲ ਇਸ ਤਰ੍ਹਾਂ ਦਾ ਦੁਪੱਟਾ ਰਹੇਗਾ ਕਾਟਨ ਦਾ ਤੇ ਪਲੱਸ ਇਦਾਂ ਰਹੇਗੀ ਬਾਟਮ, ਤੁਸੀਂ ਦੇਖ ਸਕਦੇ ਹੋਗੇ।
ਲਓ ਜੀ, ਤੇ ਲਾਸਟ ਸੂਟ ਹੈਗਾ ਜੀ ਸੇਮ ਫਰੋਜ਼ੀ ਕਲਰ ਦਾ। ਲਓ ਜੀ, ਸੇਮ ਰਹੂਗਾ ਪ੍ਰਿੰਟ, ਡਿਜ਼ਾਈਨ, ਬਾਟਮ ਤੇ ਐਂਡ ਰਹੇਗੀ ਇਹ ਵਾਲੀ ਸ਼ਰਟ। ਲਓ ਜੀ, ਇਹ ਵਾਲੀ ਰਹੇਗੀ ਬਾਟਮ। ਪ੍ਰਿੰਟ, ਕਲਰ ਕੰਬੀਨੇਸ਼ਨ ਸਾਰਿਆਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਤੇ ਸਾਰਿਆਂ ਦੇ ਮਤਲਬ ਸਟੱਫ ਇੱਕੋ ਹੀ ਨੇਗੇ, ਮਲ ਕਾਟਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੇ ਫਾਸਟਲੀ ਆਪਣੀ ਬੁਕਿੰਗ ਕਰਵਾ ਦਿਓ। ਪੇਮੈਂਟ ਹੈਗੀ ਜਿਹੜੀ ਮਤਲਬ ਨਾਲ ਦੀ ਨਾਲ ਕਰਕੇ ਤੁਸੀਂ ਬੁੱਕ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਦੇ ਬਾਹਰ ਤੋਂ ਆਰਡਰ ਨੇਗੇ, ਉਹ ਕੋਈ ਗੱਲ ਨਹੀਂ, ਉਹ ਆਪਣੀ ਤੁਸੀਂ ਇਕੱਠੀ ਮਤਲਬ ਤੁਹਾਡੇ ਸੂਟਾਂ ਦੇ ਆਰਡਰ ਚੱਲ ਰਹੇ ਨੇਗੇ ਤਾਂ ਤੁਸੀਂ ਮਤਲਬ ਇਕੱਠਾ ਪੇ ਕਰ ਸਕਦੇ ਹੋਗੇ ਸੂਟ, ਜਦੋਂ ਤੁਸੀਂ ਮਤਲਬ ਤੁਹਾਡੇ ਸੂਟ ਸਾਰੇ ਰੈਡੀ ਹੋ ਜਾਂਦੇ ਨੇ, ਜਿੱਦਾਂ ਵੀ ਤੁਸੀਂ ਪੇਮੈਂਟ ਕਰਦੇ ਹੋਗੇ ਹਨਾ, ਤੇ ਉੱਦਾਂ ਤੁਸੀਂ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।